ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੁਨੀਆ ਦੇ ਵਿੱਚ ਵਰਲਡ ਲੇਬਰ ਡੇ ਗਰੀਬਾਂ ਦਾ ਮਨਾ ਰਹੇ ਹਾਂ। ਸਾਡੇ ਪੰਜਾਬ ਤੇ ਸਾਡੇ ਹਿੰਦੁਸਤਾਨ ਦੇ ਵਿੱਚ ਗਰੀਬੀ ਉਸੇ ਤਰ੍ਹਾਂ ਹੈਗੀ ਹੈ ਜਿਵੇਂ ਉੱਨੀ ਸੌ ਸੰਤਾਲੀ ਦੇ ਵਿੱਚ ਅੰਗਰੇਜ਼ ਇਹ ਮੁਲਕ ਛੱਡ ਕੇ ਗਏ ਸੀਗੇ। ਮੇਰਾ ਤਾਂ ਰੋਜ਼ ਦਾ ਤਜਰਬਾ ਹੈਗਾ ਕਿ ਜਿਹੜੇ ਮੋਦੀ ਦੀ ਸਰਕਾਰ ਹੈ, ਇਸ ਨੇ ਅਮੀਰਾਂ ਨੂੰ ਹੋਰ ਅਮੀਰ ਕਰ ਦਿੱਤਾ, ਉਹਨਾਂ ਦੇ ਕਰਜ਼ੇ ਸਾਰੇ ਮਾਫ ਕਰ ਦਿੱਤੇ ਹੈਗੇ ਹੈ ਕਰੋੜਾਂਪਤੀ ਅਰਬਾਂਪਤੀਆਂ ਦੇ, ਤੇ ਜਿਹੜੇ ਖੇਤ ਮਜ਼ਦੂਰ ਹੈ, ਜਿਹੜੇ ਆਪਣੇ ਜ਼ਿਮੀਂਦਾਰ ਹੈ, ਉਹਨਾਂ ਦੇ ਕਰਜ਼ੇ ਮਾਫ ਨਹੀਂ ਕੀਤੇ ਹੈਗੇ। ਰੋਜ਼ ਮੈਂ ਪਿੰਡਾਂ 'ਚ ਜਾਂਦਾ, ਮੈਂ ਦੇਖਦਾ ਕਿ ਜਿਹੜੀਆਂ ਗਰੀਬ ਬੀਬੀਆਂ ਸਵੇਰੇ ਘਰੋਂ ਨਿਕਲ ਜਾਂਦੀਆਂ, ਉਹਨਾਂ ਦੇ ਮੋਢੇ ਦੇ ਉੱਤੇ ਇੱਕ ਚਾਦਰ ਹੁੰਦੀ ਹੈ, ਫਿਰ ਦੁਪਹਿਰ ਨੂੰ ਵਾਪਸ ਆ ਰਹੀਆਂ ਹੁੰਦੀਆਂ, ਉਹ ਚਾਦਰ ਦੇ ਵਿੱਚ ਪੱਠੇ ਹੁੰਦੇ ਆ, ਉਹ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੀਆਂ, ਉਹ ਸਿਰ ਦੇ ਉੱਤੇ ਪੰਡ ਚੱਕੀ ਹੁੰਦੀ ਹੈ, ਪੰਡ ਨੂੰ ਛੱਡ ਕੇ ਫੇਰ ਦੁਪਹਿਰ ਨੂੰ ਫੇਰ ਨਿਕਲ ਜਾਂਦੀ ਹੈ, ਫੇਰ ਅਸੀਂ ਦੇਖਦੇ ਹਾਂ ਉਹ ਕੱਪੜਾ ਫੇਰ ਮੋਢੇ ਦੇ ਉੱਤੇ ਹੁੰਦਾ, ਸ਼ਾਮ ਨੂੰ ਆਉਂਦੀ ਹੈ, ਉਹਨਾਂ ਦੇ ਸਿਰ ਦੇ ਉੱਤੇ ਪੰਡ ਲੱਕੜਾਂ ਤੀਲਿਆਂ ਦੀ ਲੱਦੀ ਹੁੰਦੀ ਹੈ, ਜਿਹਦਾ ਮਤਲਬ ਹੈ ਉਹਨਾਂ ਦੇ ਕੋਲੇ ਕੋਈ ਗੈਸ ਨਹੀਂ ਹੈ, ਕੋਈ ਮਿੱਟੀ ਦੇ ਤੇਲ ਦਾ ਸਟੋਵ ਹੈ ਨਹੀਂਗਾ, ਤੇ ਇਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰਦੀ ਹੈ। ਤੇ ਮੈਂ ਇਹਨਾਂ ਗਰੀਬਾਂ ਦੇ ਘਰਾਂ ਦੇ ਵਿੱਚ ਵੀ ਜਾ ਕੇ ਦੇਖਿਆ, ਇਹਨਾਂ ਦਾ ਇੱਕ ਕਮਰਾ ਹੈ ਜਿੱਥੇ ਮੀਆਂ ਬੀਬੀ ਸੌਂਦੇ ਹੈ, ਉੱਥੇ ਇਹਨਾਂ ਦਾ ਮੁੰਡਾ ਤੇ ਨੂੰਹ ਵੀ ਸੌਂਦੇ ਹੈ, ਤੇ ਜੇ ਇਹਨਾਂ ਦੀ ਧੀ ਆ ਜੇ ਤੇ ਜਵਾਈ ਵੀ ਉੱਥੇ ਸੌਂਦੇ ਨੇ। ਸੋ ਇਹੋ ਜਿਹੀ ਸੋਚ ਅਜੇ ਤੱਕ ਹੈਗੀ ਹੈ ਕਿ ਅਮੀਰ ਹੋਰ ਅਮੀਰ ਹੋਈ ਜਾਂਦਾ ਹੈ, ਤੇ ਇੰਦਰਾ ਗਾਂਧੀ ਤੋਂ ਲੈ ਕੇ ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਬੋਗਸ ਝੂਠੇ ਸਲੋਗਨ ਦਿੱਤੇ ਹੈ। ਇੰਦਰਾ ਗਾਂਧੀ ਨੇ ਕਿਹਾ ਕਿ ਅਸੀਂ ਤੁਹਾਨੂੰ ਰੋਟੀ, ਕੱਪੜਾ, ਮਕਾਨ ਦੇਵਾਂਗੇ। ਮੋਦੀ ਨੇ ਕਿਹਾ ਘਰ ਘਰ ਦੇ ਵਿੱਚ ਨੌਕਰੀ ਹੋਊਗੀ, ਕੋਈ ਨੌਕਰੀ ਨਹੀਂ ਦਿੱਤੀ ਗਈ, ਲੋਕੀ ਪਿੱਟਦੇ ਹੈ। ਮੈਂ ਤਿੰਨ ਮਹੀਨੇ ਪਹਿਲਾਂ ਪਾਰਲੀਮੈਂਟ ਦੇ ਵਿੱਚ ਸੀਗਾ, ਪਾਰਲੀਮੈਂਟ ਦੀ ਸਿਕਿਉਰਿਟੀ ਤੋੜ ਕੇ ਦੋ ਨੌਜਵਾਨ ਮੁੰਡੇ ਸਾਡੀ ਪਾਰਲੀਮੈਂਟ ਦੇ ਵਿੱਚ ਛਾਲ ਮਾਰ ਕੇ ਆ ਗਏ। ਅਸੀਂ ਸਮਝਿਆ ਕਿ ਉਹਨਾਂ ਨੇ ਕੋਈ ਗੜਬੜ ਕਰਨੀ ਹੈ, ਗੜਬੜ ਉਹਨਾਂ ਨੇ ਕੋਈ ਨਹੀਂ ਸੀ ਕਰਨੀ। ਉਹਨਾਂ ਨੂੰ ਜਦੋਂ ਪੁੱਛਿਆ ਗਿਆ, ਉਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਨੇ ਸਾਨੂੰ ਕਿਹਾ ਕਿ ਘਰ ਘਰ ਨੌਕਰੀ ਹੋਊਗੀ, ਕੋਈ ਸਾਡੇ ਕੋਲੇ ਨੌਕਰੀ ਹੈ ਨਹੀਂ, ਅਸੀਂ ਬੇਕਾਰ ਹੋਏ ਪਏ ਹਾਂ, ਅਸੀਂ ਮਰਨ ਨੂੰ ਤਿਆਰ ਹੈ। ਅਸੀਂ ਸਿਕਿਉਰਿਟੀ ਤੋੜੀ ਹੈ, ਸਾਨੂੰ ਪਤਾ ਹੈ ਕਿ ਜੇ ਸਿਕਿਉਰਿਟੀ ਪਾਰਲੀਮੈਂਟ ਦੀ ਟੁੱਟੂਗੀ ਤੇ ਸਾਨੂੰ ਗੋਲੀ ਵੱਜੂਗੀ, ਪਰ ਇਹਦੀ ਨਾ ਪਰਵਾਹ ਕਰਦਿਆਂ ਹੋਇਆਂ ਅਸੀਂ ਪਾਰਲੀਮੈਂਟ ਦੇ ਵਿੱਚ ਛਾਲ ਮਾਰ ਦਿੱਤੀ ਹੈ। ਸੋ ਮੇਰਾ ਮਤਲਬ ਹੈ ਕਿ ਇਹ ਜਿਹੜੇ ਆਪਣੇ ਲੇਬਰ ਹੈ, ਮਜ਼ਦੂਰ ਹੈ, ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਜੀ ਜਦੋਂ ਝੋਨੇ ਦੀ ਵਢਾਈ ਹੁੰਦੀ ਹੈ ਉਦੋਂ ਸਾਨੂੰ ਦਿਹਾੜੀ ਮਿਲ ਜਾਂਦੀ ਹੈ, ਜਦੋਂ ਝੋਨਾ ਬੀਜਦੇ ਆ ਉਦੋਂ ਸਾਨੂੰ ਦਿਹਾੜੀ ਮਿਲ ਜਾਂਦੀ ਹੈ, ਜਦੋਂ ਫਸਲ ਕਣਕ ਦੀ ਗਾਹੁਣ ਦੇ ਉੱਤੇ ਆ ਜਾਂਦੀ ਹੈ ਉਦੋਂ ਸਾਨੂੰ ਦਿਹਾੜੀ ਮਿਲਦੀ ਹੈ, ਬਾਕੀ ਦੇ ਦਿਨਾਂ ਦੇ ਵਿੱਚ ਕਦੇ ਦਿਹਾੜੀ ਮਿਲਦੀ ਹੈ, ਕਦੇ ਦਿਹਾੜੀ ਨਹੀਂ ਮਿਲਦੀ। ਅਸੀਂ ਇੱਥੇ ਭੁੱਖੇ ਮਰ ਰਹੇ ਹੈਗੇ ਹਾਂ ਤੇ ਕੋਈ ਇੰਤਜ਼ਾਮ ਨਹੀਂ। ਆਮ ਪਾਰਟੀ ਨੇ ਪ੍ਰੋਮਿਸ ਕੀਤਾ ਸੀਗਾ ਕਿ ਜਿਹੜੇ ਮਹੀਨੇ ਗਰੀਬਾਂ ਦੀ ਬੀਬੀਆਂ ਦੇ ਬੈਂਕ ਦੇ ਖਾਤੇ ਦੇ ਵਿੱਚ ਹਜ਼ਾਰ ਰੁਪਈਆ ਸਰਕਾਰ ਪਾ ਦਿਆ ਕਰੂਗੀ, ਉਹ ਵੀ ਬਿਲਕੁਲ ਨਹੀਂ ਅਜੇ ਤੱਕ ਉਹ ਜਿਹੜਾ ਵਾਅਦਾ ਸੀਗਾ ਉਹ ਪੂਰਾ ਕੀਤਾ। ਸੋ ਮੇਰਾ ਮਤਲਬ ਹੈ ਕਿ ਗਰੀਬਾਂ ਦਾ ਇੰਨਾ ਬੁਰਾ ਹਾਲ ਹੈ ਕਿ ਜਿੰਨਾ ਚਿਰ ਇੱਥੇ ਤਕੜਾ ਇਨਕਲਾਬ ਨਹੀਂ ਆਊਗਾ। ਦੂਜੇ ਪਾਸੇ ਛੱਤੀਸਗੜ੍ਹ ਦੇ ਵਿੱਚ ਅੱਜ ਫੇਰ ਬਾਰਾਂ ਆਦਿਵਾਸੀ, ਉਹਨਾਂ ਨੂੰ ਕਹਿ ਕੇ ਕਿ ਇਹ ਨਕਸਲਾਈਟ ਹੈ, ਉਹਨਾਂ ਨੂੰ ਮਾਰ ਦਿੱਤਾ ਬੀਜੇਪੀ ਦੀ ਸਰਕਾਰ ਨੇ। ਇਸ ਤੋਂ ਪਹਿਲਾਂ ਉਨੱਤੀ ਨਕਸਲਾਈਟ ਕਹਿ ਕੇ ਆਦਿਵਾਸੀ ਜਿਹੜੇ ਜੰਗਲਾਂ 'ਚ ਰਹਿੰਦੇ ਹੈ, ਆਪਣੀ ਜੰਗਲਾਂ ਦੀ ਰੱਖਿਆ ਕਰਦੇ ਹੈ, ਉਹਨਾਂ ਨੂੰ ਜਾਨੋਂ ਮਾਰ ਦਿੱਤਾ। ਉਹਨਾਂ ਦੇ ਵਿੱਚ ਤੀਵੀਆਂ ਵੀ ਮਾਰ ਦਿੱਤੀਆਂ ਹੈਗੀਆਂ। ਮੇਰਾ ਕਹਿਣ ਦਾ ਮਤਲਬ ਹੈ ਕਿ ਇੱਥੇ ਸਾਡਾ ਗਰੀਬਾਂ ਦਾ, ਆਦਿਵਾਸੀਆਂ ਦਾ, ਸਿੱਖਾਂ ਦਾ, ਮੁਸਲਮਾਨਾਂ ਦਾ, ਈਸਾਈਆਂ ਦਾ ਜਿਉਣ ਦਾ ਹੱਕ ਵੀ ਮੋਦੀ ਨੇ ਲੈ ਲਿਆ ਤੇ ਅੱਜ ਉਹਨੇ ਅਖਬਾਰ 'ਚ ਕਿਹਾ ਸਿੱਧੀ ਤਰ੍ਹਾਂ ਕਿ ਮੈਂ ਆਰਡਰ ਦਿੱਤੇ ਹੈ ਕਿ ਜਿੱਥੇ ਵੀ ਇਨਕਲਾਬੀ ਬੰਦੇ ਹੋਣਗੇ, ਬੇਸ਼ੱਕ ਬਾਹਰ ਦੇ ਮੁਲਕ 'ਚ ਹੋਣ, ਬੇਸ਼ੱਕ ਇੱਥੇ ਹੋਣ, ਅਸੀਂ ਉਹਨਾਂ ਦੇ ਘਰਾਂ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀ ਮਾਰ ਦੇਣੀ ਹੈ। ਸੋ ਮੇਰਾ ਮਤਲਬ ਰੂਲ ਆਫ ਲਾਅ ਹੈ ਨਹੀਂਗਾ ਇੱਥੇ ਬਿਲਕੁਲ। ਇੱਕ ਰੈਵੋਲਿਊਸ਼ਨ ਆ ਰਹੀ ਹੈ ਕਿ ਸਰਕਾਰ ਗਰੀਬਾਂ ਤੇ ਘੱਟ ਗਿਣਤੀਆਂ ਦੇ ਉੱਤੇ ਜ਼ਬਰ ਕਰ ਰਹੀ ਹੈ। ਸੋ ਜਿੰਨਾ ਚਿਰ ਇਹ ਆਪਾਂ ਚੀਜ਼ ਨਹੀਂ ਦੇਖਦੇ, ਹੱਲ ਕਰਦੇ, ਓਨਾ ਚਿਰ ਸਾਡੇ ਇੰਡੀਆ ਦਾ ਬੁਰਾ ਹਾਲ ਹੋ ਰਿਹਾ ਤੇ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।